ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਆ, ਇਹ ਉੱਨੀ ਸੌ ਚੁਰਾਸੀ ਦੇ ਪੀੜਤ ਪਰਿਵਾਰਾਂ ਦੇ ਨਾਲ ਜਿਹੜੀ ਆਮ ਪਾਰਟੀ ਸਰਕਾਰ ਜਿਹੜੀ ਹੈਗੀ ਆ ਧਰੋਹ ਕਰ ਰਹੀ ਹੈਗੀ ਆ, ਤੇ ਇਹਦੇ ਰੋਸ ਵਜੋਂ ਕੀਤੀ ਜਾ ਰਹੀ ਆ, ਕਿਉਂਕਿ ਇਹਨੇ ਸਾਨੂੰ ਛੇ ਵਾਰੀ, ਚਾਰ ਸਾਲਾਂ ਵਿੱਚ ਛੇ ਵਾਰੀ ਸਾਡੇ ਲੋਕ ਅਸੀਂ ਇਹਨਾਂ ਕੋਲ ਗਏ ਸਿਰਫ ਟਾਈਮ ਮੰਗਣ ਵਾਸਤੇ ਕਿ ਮੁੱਖ ਮੰਤਰੀ ਸਾਹਿਬ ਸਾਡੀ ਮੀਟਿੰਗ ਲਵਣ, ਸਾਡੇ ਮਸਲੇ ਸੁਣਨ, ਸਾਡੇ ਮਸਲੇ ਹੱਲ ਕਰਨ, ਪਰ ਉਹਦੇ ਬਦਲੇ ਸਾਨੂੰ ਹਮੇਸ਼ਾ ਡਾਂਗਾਂ ਮਾਰੀਆਂ ਗਈਆਂ। ਮੁੱਖ ਮੰਤਰੀ ਦੀ ਹਾਜ਼ਰੀ ਵਿੱਚ ਸਾਨੂੰ ਧੱਕੇ ਮਾਰੇ ਗਏ, ਸਾਡੀਆਂ ਚੁੰਨੀਆਂ ਲਾਹੀਆਂ ਗਈਆਂ, ਸਾਨੂੰ ਮਤਲਬ ਪੁਲਿਸ ਵਾਲਿਆਂ ਨੇ ਸਾਡੇ ਨਾਲ ਜਿਹੜਾ ਵਤੀਰਾ ਗਲਤ ਕੀਤਾ ਮੁੱਖ ਮੰਤਰੀ ਦੀ ਹਾਜ਼ਰੀ ਵਿੱਚ ਹੋਇਆ। ਔਰ ਉਹ ਜਿਹੜਾ ਦਿੱਲੀ ਤੋਂ ਡਾਕੂ ਆਇਆ ਹੋਇਆ ਸੀਗਾ ਆਪਣਾ ਕੇਜਰੀਵਾਲ, ਉਹ ਜੀ ਉਹਦੀ ਹਾਜ਼ਰੀ ਵਿੱਚ ਹੋਇਆ। ਮੈਂ ਉਹਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਉੱਨੀ ਸੌ ਚੁਰਾਸੀ ਦੇ ਪੀੜਤ ਪਰਿਵਾਰ ਜਿਹੜੇ ਆਪਣੀਆਂ ਮੁਸ਼ਕਲਾਂ ਤੈਨੂੰ ਦੱਸਣ ਜਾ ਰਹੇ ਨੇ, ਜਿਨ੍ਹਾਂ ਨੂੰ ਕਾਂਗਰਸੀਆਂ ਨੇ ਕਤਲ ਕੀਤੇ, ਘਰਾਂ ਵਿੱਚੋਂ ਬੇਘਰ ਕੀਤੇ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਤੂੰ ਉਹਨਾਂ ਦੀ ਗੱਲ ਤੇ ਕੀ ਸੁਣਨੀ ਆ? ਤੂੰ ਉਹਨਾਂ ਨੂੰ ਡਾਂਗਾਂ ਮਰਵਾ ਕੇ ਉਹਨਾਂ ਨੂੰ ਜਲੀਲ ਕਰ ਰਹੇ। ਫਿਰ ਉਸ ਤੋਂ ਬਾਅਦ ਜੇ ਸਾਨੂੰ ਟਾਈਮ ਦਿੱਤਾ ਗਿਆ ਵਿੱਤ ਮੰਤਰੀ ਦੇ ਨਾਲ ਕਿ ਇਹ ਤੁਹਾਡੀ ਸਬ ਕਮੇਟੀ ਜਿਹੜੀ ਹੈਗੀ ਆ ਤੁਹਾਡੀ ਮੀਟਿੰਗ ਲਏਗੀ, ਤੁਹਾਡੇ ਫੈਸਲੇ ਮਸਲੇ ਹੱਲ ਕਰੇਗੀ। ਵਿੱਤ ਮੰਤਰੀ ਸਾਹਿਬ ਨੇ ਸਾਡੀ ਮੀਟਿੰਗ ਲਈ, ਡੇਢ ਘੰਟਾ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਕੋਈ ਵੀ ਸਿੱਟਾ ਜਿਹੜਾ ਹੈਗਾ ਨਹੀਂ ਆ। ਸਾਨੂੰ ਇੱਕ ਲੱਲੀਪਾਪ ਦਿੱਤਾ ਗਿਆ, ਸਾਨੂੰ ਉੱਥੇ ਖੁਸ਼ ਕਰਕੇ ਬਾਹਰ ਤੋਰਿਆ ਗਿਆ, ਅਸੀਂ ਖੁਸ਼ ਹੋ ਕੇ ਆ ਗਏ। ਪਰ ਜਦੋਂ ਹੁਣ ਸਾਡੇ ਕੋਲ ਇਹ ਫੈਸਲੇ ਦੀਆਂ ਕਾਪੀਆਂ ਆਈਆਂ, ਸਾਨੂੰ ਪਤਾ ਲੱਗਿਆ ਕਿ ਸਾਨੂੰ ਇੱਕ ਲੱਲੀਪਾਪ ਤੋਂ ਬਿਨਾਂ ਕੁਝ ਵੀ ਨਹੀਂ ਦਿੱਤਾ ਗਿਆ। ਹੁਣ ਜਿਹੜਾ ਹੈਗਾ ਅਸੀਂ ਉੱਨੀ ਸੌ ਚੁਰਾਸੀ ਦੀ ਬਰਸੀ ਮਨਾਵਾਂਗੇ ਦੋ ਤਰੀਕ ਨੂੰ। ਉਹਦੇ ਵਿੱਚ ਪੂਰਾ ਪੰਜਾਬ ਦੇ ਜਿਹੜੇ ਲੀਡਰਸ਼ਿਪ ਇੱਥੇ ਇਕੱਠੀ ਹੋਏਗੀ, ਉਹਨਾਂ ਦੇ ਨਾਲ ਅਸੀਂ ਪਹਿਲੇ ਸਵੇਰੇ ਅਖੰਡ ਪਾਠ ਤੇ ਭੋਗ ਤੋਂ ਬਾਅਦ ਆਪਣੇ ਘਰ ਦੇ ਵਿੱਚ ਮੀਟਿੰਗ ਕਰਕੇ ਅਸੀਂ ਅਗਲਾ ਜਿਹੜਾ ਤਰਨ ਤਾਰਨ ਜਾਣ ਦਾ ਜਿਹੜਾ ਫੈਸਲਾ ਹੈਗਾ ਉਹ ਕਰਾਂਗੇ। ਔਰ ਤਰਨ ਤਾਰਨ ਜਾ ਕੇ ਅਸੀਂ ਘਰ ਘਰ ਜਾਵਾਂਗੇ ਔਰ ਲੋਕਾਂ ਨੂੰ ਇਹ ਅਪੀਲ ਕਰਾਂਗੇ ਕਿ ਕਾਂਗਰਸ ਕਾਤਲ ਸੀ ਸਾਡੀ, ਉਹਨਾਂ ਨੇ ਤੇ ਸਾਡੇ ਕਤਲੇਆਮ ਕੀਤੇ, ਸਾਰੀ ਦੁਨੀਆ ਨੂੰ ਪਤਾ, ਪਰ ਇਹ ਉਹਨਾਂ ਕਾਤਲਾਂ ਤੋਂ ਵੀ ਉੱਪਰ ਨਿਕਲ ਗਏ ਜਿਨ੍ਹਾਂ ਨੇ ਸਾਨੂੰ ਸੱਤ ਵਾਰੀ ਜਲੀਲ ਕਰਕੇ ਉਸ ਤੋਂ ਬਾਅਦ ਸਾਨੂੰ ਅੱਜ ਫਿਰ ਲਾਰੇ ਲਾ ਕੇ ਭੇਜ ਦਿੱਤਾ। ਤੇ ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਨੂੰ ਇੱਕ ਵੀ ਵੋਟ ਨਹੀਂ ਪੈਣੀ ਚਾਹੀਦੀ। ਜੇ ਕੋਈ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਜਾਂਦਾ ਤੇ ਉਹ ਸ਼ਰਾਬੀ ਮੁੱਖ ਮੰਤਰੀ ਆਪ ਉੱਥੇ ਚਲਾ ਜਾਂਦਾ ਹੈਗਾ, ਉਹਨਾਂ ਨੂੰ ਦਸ ਦਸ ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਂਦਾ। ਕੀ ਸਾਡੇ ਲੋਕ ਉਸ ਕਾਬਲ ਵੀ ਨਹੀਂ ਹੈਗੇ? ਅਸੀਂ ਆਪ ਸ਼ਰਾਬਾਂ ਪੀ ਕੇ ਨਹੀਂ ਮਰੇ, ਅੱਜ ਸਾਨੂੰ ਮਾਰਿਆ ਗਿਆ, ਸਾਡੇ ਕਤਲੇਆਮ ਹੋਏ, ਸਾਨੂੰ ਲੁੱਟਿਆ ਗਿਆ, ਸਾਨੂੰ ਘਰਾਂ ਵਿੱਚੋਂ ਉਜਾੜਿਆ ਗਿਆ। ਤੇ ਆਈ ਸਾਡੀ ਇਹ ਕੁੱਤ, ਇਹ ਜਿਹੜਾ ਮੁੱਖ ਮੰਤਰੀ ਹੈਗਾ ਇਹ ਸਾਡੀ ਬਾਤ ਨਹੀਂ ਪੁੱਛਦਾ ਪਿਆ। ਅਸੀਂ ਉਹਨਾਂ ਕਾਤਲਾਂ ਨੂੰ ਤੇ ਸ਼ਰੇਆਮ ਕਹਿੰਦੇ ਪਏ ਹਾਂ ਕਿ ਉਹਨਾਂ ਨੇ ਸਾਡੇ ਕਤਲ ਕੀਤੇ, ਪਰ ਇਹ ਉਹਨਾਂ ਕਾਤਲਾਂ ਨਾਲੋਂ ਵੀ ਅੱਗੇ ਵੱਧ ਗਿਆ ਜਿਹੜਾ ਸਾਨੂੰ ਚਾਰ ਸਾਲਾਂ ਤੋਂ ਜਲੀਲ ਕਰ ਰਿਹਾ, ਸੜਕਾਂ ਤੇ ਜਲੀਲ ਕਰਨ ਤੇ ਮਜਬੂਰ ਕਰ ਰਿਹਾ ਸਾਨੂੰ, ਔਰ ਆਪਣੀਆਂ ਅੱਖਾਂ ਦੇ ਸਾਹਮਣੇ ਡਾਂਗਾਂ ਮਰਵਾ ਰਿਹਾ, ਕਦੀ ਸਾਨੂੰ ਘਰਾਂ ਦੇ ਵਿੱਚ ਨਜ਼ਰ ਬੰਦ ਕਰਵਾ ਰਿਹਾ, ਕਦੀ ਸਾਡੇ ਨਾਲ ਕੁਝ ਕਰ ਰਿਹਾ। ਇਹ ਇਹਦਾ ਖੇਡ ਜਿਹੜਾ ਹੈਗਾ ਬਹੁਤ ਦੇਰ ਨਹੀਂ ਚੱਲੇਗਾ। ਇੱਕ ਸਾਲ ਦੀ ਸਰਕਾਰ ਰਹਿ ਗਈ ਆ।
ਪਰ ਉੱਥੇ ਦੀ ਜਿਹੜੀ ਜਿਮਨੀ ਚੋਣ ਹੈਗੀ ਆ, ਉਹਨਾਂ ਲੋਕਾਂ ਕੋਲ ਜਾਵਾਂਗੇ ਦੁੱਖ ਦਾ ਲੈ ਕੇ ਆਪਣੇ ਕਿ ਸਾਡੇ ਜਿਹੜੇ ਅੱਲੇ ਜ਼ਖਮ ਹੈਗੇ ਆ, ਇਹ ਉਹੀਓ ਦਿਨ ਹੈਗੇ ਜਦੋਂ ਅਸੀਂ ਉੱਜੜ ਕੇ ਆਏ ਹੈਗੇ ਆ, ਜਦੋਂ ਸਾਡੇ ਕਤਲੇਆਮ ਹੋਏ ਹੈਗੇ ਆ, ਸਾਡੀਆਂ ਅੱਖਾਂ ਦੇ ਸਾਹਮਣੇ ਸਭ ਕੁਝ ਹੈਗਾ ਅੱਜ। ਤੇ ਅੱਜ ਸਾਡੀਆਂ ਜ਼ਖਮਾਂ ਤੇ ਮਰਹਮ ਲਾਉਣ ਦੀ ਲੋੜ ਹੈਗੀ ਆ। ਅਸੀਂ ਉਹ Tarn Taran ਦੇ ਲੋਕਾਂ ਨੂੰ ਕਵਾਂਗੇ ਸਾਡੇ ਤੇ ਮਰਹਮ ਲਗਾਓ।
ਤੁਸੀਂ ਕਿਸੇ ਕਿਸੇ ਪਾਰਟੀ ਦੇ ਹੱਕ 'ਚ ਬੋਲੋਗੇ ਜਾਂ ਕਿਸੇ ਸਿਰਫ ਆਮ ਆਦਮੀ ਪਾਰਟੀ ਦੇ ਕਾਂਗਰਸ ਖਿਲਾਫ ਬੋਲੋਗੇ?
ਨਹੀਂ, ਦੇਖੋ, ਅਸੀਂ ਕਿਸੇ ਦੇ ਹੱਕ ਵਿੱਚ ਨਹੀਂ ਜਾ ਰਹੇ, ਨਾ ਸਾਨੂੰ ਕੋਈ ਉੱਥੇ ਬੁਲਾ ਰਿਹਾ। ਅਸੀਂ ਸਿਰਫ ਆਪਣੇ ਜ਼ਖਮ ਲੈ ਕੇ ਉਹਨਾਂ ਲੋਕਾਂ ਕੋਲ ਜਾ ਰਹੇ ਹਾਂ ਕਿ ਕਾਤਲ ਕਾਂਗਰਸੀਆਂ ਨੇ ਸਾਨੂੰ ਪਿੱਛੋਂ ਲੁੱਟਿਆ, ਕੁੱਟਿਆ, ਉਜਾੜਿਆ, ਕਤਲੇਆਮ ਕੀਤਾ। ਤੇ ਆਹ ਜਿਹੜੀ ਪੰਜਾਬ ਸਰਕਾਰ ਹੈਗੀ ਆ, ਮੌਜੂਦਾ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਇਹਨਾਂ ਨੇ ਚਾਰ ਸਾਲਾਂ ਤੋਂ ਸਾਨੂੰ ਜਲੀਲ ਕੀਤਾ, ਸਾਡੇ ਤੇ ਤਸ਼ੱਦਦ ਕੀਤਾ। ਇਹਨਾਂ ਦੋਨਾਂ ਦਾ ਬਾਈਕਾਟ ਕਰੋ, ਇਹਨਾਂ ਨੂੰ ਮੂੰਹ ਨਾ ਲਗਾਓ, ਇਹਨਾਂ ਕੋਲੋਂ ਸਾਡੇ ਕਾਤਲਾਂ ਦੇ ਜਿਹੜੇ ਜਿਹੜੇ ਸਾਡੇ ਕਤਲ ਹੋਏ ਉਹਨਾਂ ਦਾ ਜਵਾਬ ਮੰਗੋ।
ਕੇਂਦਰ 'ਚ ਬੀਜੇਪੀ ਸਰਕਾਰ ਆ, ਉਹਨਾਂ ਤੋਂ ਵੀ ਤੁਸੀਂ ਇਨਸਾਫ ਮੰਗਦੇ
ਤੁਸੀਂ ਬੀਜੇਪੀ ਦੀ ਗੱਲ ਕਹੀ ਕਿ ਬੀਜੇਪੀ ਨੇ ਤੁਹਾਨੂੰ ਦਿੱਤਾ।
ਸਾਨੂੰ ਦੇਖੋ ਜੀ, ਬੀਜੇਪੀ ਨੇ ਸਾਨੂੰ ਥੋੜੀ ਜਿਹੀ ਰਾਹਤ ਦਿੱਤੀ, ਪਰ ਉਹਨੂੰ ਅਸੀਂ ਬਹੁਤ ਨਹੀਂ ਕਹਿ ਸਕਦੇ। ਉਹ ਜਦੋਂ ਇਲੈਕਸ਼ਨ ਆਉਂਦੀਆਂ, ਸਾਡੇ ਇੱਕ ਅੱਧੇ ਕਾਤਲ ਨੂੰ ਅੰਦਰ ਕਰ ਦਿੰਦੇ ਆ। ਅਸੀਂ ਉਸ ਚੀਜ਼ ਨਾਲ ਪੂਰੇ ਅਸੀਂ ਨਹੀਂ, ਅਸੀਂ ਵਿਰੋਧ ਹੋਰ ਕਿਸੇ ਦਾ ਨਹੀਂ ਕਰਾਂਗੇ, ਸਿਰਫ ਦੋਨਾਂ ਦਾ ਵਿਰੋਧ ਕਰਾਂਗੇ, ਕਾਂਗਰਸ ਦਾ ਤੇ ਆਮ ਆਦਮੀ ਪਾਰਟੀ ਦਾ।
ਉਹਨਾਂ ਦਾ ਵੀ ਵਿਰੋਧ ਕਰੋ।
ਕਿਸੇ ਦੀ ਹਮਾਇਤ ਵੀ ਨਹੀਂ ਕਰਾਂਗੇ। ਜੋ ਲੋਕਾਂ ਦਾ ਮਨ ਕਰਦਾ ਉਹ ਕਰਨ, ਪਰ ਸਾਡੇ ਜ਼ਖਮਾਂ ਨੂੰ ਦੇਖ ਕੇ ਬਸ।
ਇਹ ਮਸਲਾ ਬੜਾ ਗੰਭੀਰ ਮਸਲਾ ਹੈਗਾ। ਚਾਰ ਸਾਲ ਹੋ ਗਏ ਨੇ ਆਮ ਪਾਰਟੀ ਸਰਕਾਰ ਬਣਿਆ। ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਤੋਂ ਚਾਰ ਸਾਲ ਤੋਂ ਟਾਈਮ ਮੰਗ ਰਹੇ ਕਿ ਸਾਡੇ ਜਿਹੜੇ ਫੈਸਲੇ ਪਹਿਲਾਂ ਅਕਾਲੀ ਬੀਜੇਪੀ ਸਰਕਾਰ ਨੇ ਕੀਤੇ ਨੇ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਕੀਤੇ ਨੇ, ਇਹ ਮੁੜ ਵਸੇਬੇ ਸੰਬੰਧੀ ਫੈਸਲੇ ਸਾਡੇ ਲਾਗੂ ਕਰੋ। ਜਦੋਂ ਅਸੀਂ ਟਾਈਮ ਮੰਗਣ ਜਾਂਦੇ, ਸਾਨੂੰ ਡਾਂਗਾਂ ਮਾਰਦੇ ਨੇ। ਸਾਨੂੰ ਪੰਜ ਛੇ ਵਾਰੀ ਸਾਡੇ ਬੀਬੀਆਂ ਨੂੰ, ਸਾਡੇ ਪਰਿਵਾਰ ਨੂੰ ਡਾਂਗਾਂ ਮਾਰੀਆਂ ਗਈਆਂ, ਸਾਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਸਾਨੂੰ ਬੜਾ ਜਲੀਲ ਕੀਤਾ ਇਸ ਪੰਜਾਬ ਸਰਕਾਰ ਨੇ ਕੀਤਾ ਹੋਇਆ। ਸੱਤਵੀਂ ਵਾਰੀ ਪੰਜਾਬ ਦੇ ਵਿੱਤ ਮੰਤਰੀ ਨੇ ਸਾਡੇ ਨਾਲ ਮੀਟਿੰਗ ਕੀਤੀ। ਉਸ ਮੀਟਿੰਗ ਵਿੱਚ ਸਾਰੀ ਪੰਜਾਬ ਸਰਕਾਰ ਦੇ ਅਫਸਰ ਬੈਠੇ ਹੋਏ ਸਨ। ਜਿਹੜੇ ਸਾਡੇ ਮਸਲੇ ਸਨ ਕਿ ਜਿਹੜੇ ਉਜੜੇ ਪਰਿਵਾਰਾਂ ਨੇ, ਇਕਤਾਲੀ ਸਾਲ ਹੋ ਗਏ ਨੇ, ਜਿਹੜੇ ਪਰਿਵਾਰ ਨੂੰ ਮਕਾਨ ਨਹੀਂ ਮਿਲਿਆ, ਪੰਜਾਬ ਹਰਿਆਣਾ ਹਾਈ ਕੋਰਟ ਨੇ ਫੈਸਲਾ ਕੀਤਾ ਉਹਨਾਂ ਨੂੰ ਮਕਾਨ ਦਿਓ। ਇਹ ਜਸਟਿਸ ਸੂਰਕਾਂਤ ਦਾ ਫੈਸਲਾ ਹੈ ਡਬਲ ਬੈਂਚ ਦਾ। ਸਰਕਾਰ ਨੇ ਮੰਨਿਆ ਸੀ ਤੁਹਾਨੂੰ ਮਕਾਨ ਵੀ ਦੇਵਾਂਗੇ ਤੇ ਜਿਨ੍ਹਾਂ ਨੂੰ ਬੂਥ ਅਲਾਟ ਨੇ ਬੂਥ ਵੀ ਅਲਾਟ ਕਰਾਂਗੇ, ਇੱਕ ਸੌ ਪੰਜਾਹ ਲਾਲ ਕਾਰਡ ਜਿਹੜੇ ਕੈਂਸਲ ਹੋ ਲਾਲ ਕਾਰਡ ਬਹਾਲ ਕਰਾਂਗੇ, ਜਿਹੜੇ ਵਿਜੀਲੈਂਸ ਕੋਲ ਫਾਈਲਾਂ ਗਈਆਂ ਨੇ ਫਾਈਲਾਂ ਵਾਪਸ ਮੰਗਾਵਾਂਗੇ, ਹੋਰ ਸਾਡੇ ਪੈਨਸ਼ਨਾਂ ਦੇ ਸਨ ਜਿਹੜੇ ਵਧਾਣੀ ਸੀ ਵਿਧਵਾ ਦੀ ਪੈਨਸ਼ਨ ਵੀ ਲਾਵਾਂਗੇ ਤੇ ਜਿਹੜੇ ਨੌਜਵਾਨ ਜਿਹੜੇ ਸਾਡੇ ਬੱਚੇ ਨੇ ਨੌਕਰੀਆਂ ਦੇਵਾਂਗੇ ਉਹਨਾਂ ਨੂੰ। ਇਹ ਪੰਜ ਛੇ ਮਸਲੇ, ਸਾਰੇ ਮਸਲੇ ਇੱਕ ਘੰਟਾ ਲਾ ਕੇ ਵਿੱਤ ਮੰਤਰੀ ਜੀ ਸਾਰੀ ਮੀਟਿੰਗ ਸਾਡੀ ਨਾਲ ਫੈਸਲਾ ਕੀਤਾ, ਹਾਂ ਕੀਤੀ। ਅਫਸਰ ਬਹਿ ਕੇ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਇੱਕ ਆਪਣਾ ਫੈਸਲਾ ਕਰ ਰਿਹਾ, ਵਿੱਤ ਮੰਤਰੀ ਕਰ ਰਿਹਾ। ਔਰ ਮਹੀਨੇ ਡੇਢ ਮਹੀਨੇ ਬਾਅਦ ਸਾਡੇ ਕੋਲ ਪ੍ਰੋਸੀਡਿੰਗ ਆਈ ਹੈ, ਪੰਜਾਬ ਸਰਕਾਰ ਨੋਟੀਫਿਕੇਸ਼ਨ ਦੀ ਕਾਪੀ ਆਈ ਹੈ, ਉਹਦੇ ਸਾਰੇ ਫੈਸਲੇ ਉਹਨਾਂ ਨੇ ਉਹਨਾਂ ਨੇ ਮਤਲਬ ਖਤਮ ਕਰ ਦਿੱਤੇ, ਕੋਈ ਫੈਸਲਾ ਨਹੀਂ ਲਿਖਿਆ। ਸਾਡਾ ਐਡਾ ਵੱਡਾ ਝੂਠ ਫਰੇਬ, ਇਹ ਸਾਡੇ ਅੱਖਾਂ ਦੇ ਵਿੱਚ ਉਹਨਾਂ ਨੇ ਮਿਰਚਾਂ ਪਾਈਆਂ ਨੇ ਪੰਜਾਬ ਸਰਕਾਰ ਨੇ। ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਅਸੀਂ ਕੱਲ੍ਹ ਇਕੱਤੀ ਤਰੀਕ ਨੂੰ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਹੋਇਆ ਸੀ, ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ ਸੀ, ਕੱਲ੍ਹ ਸੀ ਅਖੰਡ ਪਾਠ ਸਾਹਿਬ ਇੱਥੇ ਆਰੰਭ ਹੋਣਗੇ ਗੁਰਦੁਆਰਾ ਸਿੰਘ ਸਭਾ ਦੁਗਰੀ ਵਿਖੇ। ਦੋ ਨਵੰਬਰ ਨੂੰ ਸਮਾਪਤੀ ਹੋਏਗੀ। ਅਸੀਂ ਉਹਨਾਂ ਜਿਹੜੇ ਸ਼ਹੀਦ ਹੋਏ ਨੇ, ਉਹਨਾਂ ਨੂੰ ਸ਼ਰਧਾਂਜਲੀ ਦਿਆਂਗੇ, ਉਹ ਪਰਿਵਾਰ ਜਿਹੜੇ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ। ਅਸੀਂ ਅਜੇ ਇਹ ਵੀ ਐਲਾਨ ਕਰ ਰਹੇ ਹਾਂ, ਬੀਬੀ ਗੁਰਦੀਪ ਕੌਰ ਜੀ ਤੋਂ ਸਾਰਾ ਅਗਲਾ ਪ੍ਰੋਗਰਾਮ ਦੱਸਣਗੇ, ਕਿ ਅਸੀਂ ਤਰਨ ਤਾਰਨ ਵੀ ਜਾਣਾ ਹੈ। ਤਰਨ ਤਾਰਨ ਜਾ ਕੇ ਅਸੀਂ ਲੋਕਾਂ ਨੂੰ ਅਪੀਲ ਕਰਨੀ ਹੈ, ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ, ਇਹ ਝੂਠੀ ਸਰਕਾਰ ਹੈ। ਦੇਖੋ, ਦਿੱਲੀ ਦੇ ਵਿੱਚ ਵੀ ਨੌਕਰੀ ਦਿੱਤੀਆਂ ਨੇ ਦਿੱਲੀ ਸਰਕਾਰ ਨੇ ਦੰਗਾ ਪੀੜਤਾਂ ਨੂੰ, ਬੀਜੇਪੀ ਸਰਕਾਰ ਨੇ। ਹਰਿਆਣਾ ਦੇ ਵਿੱਚ ਵੀ ਪੰਜ ਪੰਜ ਲੱਖ ਰੁਪਏ ਦਾ ਮੁਆਵਜ਼ਾ ਤੇ ਜਿਹੜੇ ਹੋਰ ਜਿਹੜੇ ਦੰਗਾ ਪੀੜਤ ਪਰਿਵਾਰ ਬੈਠੇ ਨੇ ਹਰਿਆਣਾ ਵਿੱਚ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਇਹ ਕਾਂਗਰਸ ਤੋਂ ਬਹੁਤ ਮਾੜੀ ਪਾਰਟੀ ਹੈ, ਜਿਹਨੇ ਜਿਹੜਾ ਸਾਡੇ ਨਾਲ ਆਮ ਪਾਰਟੀ ਜਿਹੜੀ ਹੈ, ਇਹਨੇ ਸਾਡਾ ਜਿਹੜਾ ਸਾਡਾ ਧਰੋਹ ਕਮਾਇਆ। ਅੱਜ ਅਸੀਂ ਉਸ ਦੇ ਰੋਸ ਵਜੋਂ ਇਹ ਸਾਡੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਬਾਕੀ ਦੀ ਗੱਲ ਤੁਹਾਨੂੰ ਗੁਰਦੀਪ ਕੌਰ ਜੀ ਅਗਲੀ ਗੱਲ ਦੱਸਾਂਗੇ। ਇੱਕ ਮਸਲਾ ਇਹ ਆਪਣਾ ਦਲਜੀਤ ਦੋਸਾਂਝ ਜਿਹੜਾ ਯੂ ਐਸ ਏ ਰਹਿ ਰਿਹਾ, ਉਹਨੇ ਇੱਕ ਸਿਡਨੀ ਦੇ ਵਿੱਚ ਇੱਕ ਤਰੀਕ ਨੂੰ ਪ੍ਰੋਗਰਾਮ ਕਰਨਾ, ਇੱਕ ਨਵੰਬਰ ਨੂੰ ਪ੍ਰੋਗਰਾਮ ਉਹਦਾ ਆਸਟ੍ਰੇਲੀਆ ਦੇ ਵਿੱਚ। ਮੈਂ ਉਹਨੂੰ ਅਪੀਲ ਕਰਦਾ ਵਾਂ, ਇੱਕ ਨਵੰਬਰ ਨੂੰ ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ ਦਿੱਲੀ ਦੇ ਵਿੱਚ, ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹੋ ਰਿਹਾ ਸੀ ਤੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਸੀ ਕਾਂਗਰਸੀਆਂ ਵੱਲੋਂ, ਭਾਰਤ ਸਰਕਾਰ ਵੱਲੋਂ, ਉਸ ਵੇਲੇ ਦੀ ਕਾਂਗਰਸ ਸਰਕਾਰ ਵੱਲੋਂ। ਮੇਰੀ ਅਪੀਲ ਹੈ ਦਲਜੀਤ ਦੋਸਾਂਝ ਨੂੰ, ਇਹ ਜਿਹੜਾ ਜਿਹੜਾ ਪ੍ਰੋਗਰਾਮ ਇੱਕ ਨਵੰਬਰ ਨੂੰ ਕਰ ਰਿਹਾ, ਨੂੰ ਕੈਂਸਲ ਕਰੇ, ਕੈਂਸਲ ਕਰਕੇ ਇਹਨੂੰ ਅਗਲੇ ਇਹ ਪ੍ਰੋਗਰਾਮ ਅੱਗੇ ਲੈ ਕੇ ਜਾਵੇ ਇਹਨੂੰ। ਜੇਕਰ ਉਹ ਦਲਜੀਤ ਦੋਸਾਂਝ ਇਹ ਪ੍ਰੋਗਰਾਮ ਕੈਂਸਲ ਨਹੀਂ ਕਰਦਾ, ਜਿਹੜੇ ਆਸਟ੍ਰੇਲੀਆ ਦੇ ਵਿੱਚ ਸਾਡੇ ਸਿੱਖ ਭਰਾ ਬੈਠੇ ਨੇ, ਸਾਡੀ ਬੀਬੀਆਂ ਬੈਠੀਆਂ ਨੇ, ਜਿਹੜੇ ਇੱਧਰੋਂ ਗਏ ਨੇ, ਹਜ਼ਾਰ ਲੱਖਾਂ ਸਿੱਖ, ਲੱਖਾਂ ਦੀ ਗਿਣਤੀ ਵਿੱਚ ਸਿੱਖ ਬੈਠੇ ਨੇ, ਉਹ ਇਸ ਪ੍ਰੋਗਰਾਮ ਦਾ ਬਾਈਕਾਟ ਕਰਨ ਤੇ ਦਲਜੀਤ ਦੋਸਾਂਝ ਵਾਲਾ ਪ੍ਰੋਗਰਾਮ ਹੈ ਉਹਨੂੰ ਰੱਦ ਕਰਾਉਣ ਰੱਦ ਕਰਾਉਣ ਵਾਸਤੇ ਵੱਡੇ ਤੋਂ ਵੱਡਾ ਉਪਰਾਲਾ ਕੀਤਾ ਜਾਵੇ।